ਟੋਲ ਪਲਾਜ਼ਾ ਦੇ ਮੁਲਾਜ਼ਮਾਂ ਵੱਲੋਂ ਸਰੇਆਮ ਕੀਤੀ ਗਈ ਗੁੰਡਾਗਰਦੀ। ਐਂਕਰ, ਮਿਲੀ ਜਾਣਕਾਰੀ ਅਨੁਸਾਰ ਜੰਡਿਆਲਾ ਗੁਰੂ ਦੇ ਲਾਗੇ ਨਿੱਝਰਪੁਰਾ ਟੋਲ ਪਲਾਜ਼ਾ ਉੱਪਰ ਬੀਤੇ ਰਾਤ ਫੌਜੀ ਜਵਾਨ ਮਨਿੰਦਰਜੀਤ ਸਿੰਘ 117 ਇੰਜੀਨੀਅਰ ਰੈਜੀਡੈਂਟ ਨਾਲ ਬਹਿਸ ਨੂੰ ਲੈ ਕੇ ਟੋਲ ਮੁਲਾਜ਼ਮਾਂ ਵੱਲੋਂ ਫੌਜੀ ਉੱਪਰ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਸ ਵਿੱਚ ਫੌਜੀ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਅੰਮ੍ਰਿਤਸਰ ਦੇ ਮਿਲਟਰੀ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਅੱਜ ਵੈਟਰਨਸ ਵੈਲਫੇਅਰ ਆਰਗੇਨਾਈਜੇਸ਼ਨ ਅੰਮ੍ਰਿਤਸਰ ਦੇ ਪ੍ਰਧਾਨ ਦਿਲਬਾਗ ਸਿੰਘ ਤੇ ਸਿੱਖ ਸਦਭਾਵਨਾ ਦਲ ਭਾਈ ਬਲਦੇਵ ਸਿੰਘ ਜੀ ਵਡਾਲਾ ਦੀ ਸੰਸਥਾ ਵੱਲੋਂ ਕੈਪਟਨ ਨਿਰਮਲ ਸਿੰਘ ਸਕੱਤਰ ਨਾਲ ਮਿਲ ਕੇ ਅੱਜ ਟੋਲ ਪਲਾਜ਼ਾ ਦੇ ਮੈਨੇਜਰ ਰਜੇਸ਼ ਕੁਮਾਰ ਨੂੰ ਮਿਲੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਵੈਟਰਨਸ ਵੈਲਫੇਅਰ ਆਰਗੇਨਾਈਜੇਸ਼ਨ ਦੇ ਪ੍ਰਧਾਨ ਦਿਲਬਾਗ ਸਿੰਘ ਜੀ ਨੇ ਕਿਹਾ, ਮੈਂ ਸਾਬਕਾ ਸੈਨਿਕ ਹਾਂ ਤੇ ਅਸੀਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਾਬਕਾ ਸੈਨਿਕ ਮਾਝਾ ਜ਼ੋਨ ਵੱਲੋਂ ਜੋ ਕੈਂਪ ਲਾਇਆ, ਉਹਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਸੀ। ਪਰਸੋਂ ਰਾਤ 117 ਇੰਜੀਨੀਅਰ ਰੈਜੀਮੈਂਟ ਦਾ ਲੜਕਾ ਮਨਿੰਦਰਜੀਤ ਸਿੰਘ ਜੋ ਟਰਾਂਸਫਰ ਹੋ ਕੇ ਦੂਸਰੀ ਜਗ੍ਹਾ ਤੇ ਪੋਸਟਿੰਗ ਲਈ ਜਾ ਰਿਹਾ ਸੀ, ਜਿਸ ਵਿੱਚ ਸਿਰ ਵੱਢਿਆ ਗਿਆ, ਹੱਥ ਵੱਢਿਆ ਤੇ ਉਸ ਦੀ ਬਾਂਹ ਤੇ ਵੀ ਤੇਜ਼ ਹਥਿਆਰਾਂ ਨਾਲ ਟੱਕ ਲਗਾਏ ਗਏ। ਇਸ ਵਿਸ਼ੇ ਤੇ ਹੁਣ ਅਸੀਂ ਮਾਨਾਂਵਾਲਾ ਟੋਲ ਪਲਾਜ਼ਾ ਦੇ ਮੈਨੇਜਰ ਰਜੇਸ਼ ਕੁਮਾਰ ਨੂੰ ਮਿਲਣ ਆਏ ਹਾਂ। ਦੇਸ਼ ਦੀ ਸੁਰੱਖਿਆ 'ਚ ਜੋ ਫੌਜੀ ਦੇਸ਼ ਦੀ ਰੱਖਿਆ ਕਰਦੇ ਹਨ। ਕੈਪਟਨ ਜਸਵੰਤ ਸਿੰਘ ਨੇ ਦੱਸਿਆ ਕਿ ਫੌਜੀ ਮਨਿੰਦਰ ਸਿੰਘ ਜੋ ਮਾਨਾਂਵਾਲਾ ਟੋਲ ਪਲਾਜ਼ੇ ਤੋਂ ਕ੍ਰਾਸ ਕਰ ਰਿਹਾ ਸੀ, ਜਿਸ ਕਾਰਨ ਥੋੜੀ ਜਿਹੀ ਗੱਲਬਾਤ ਨੂੰ ਲੈ ਕੇ ਇਹਨਾਂ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਨੇ 10 ਤੋਂ 15 ਬੰਦੇ ਇਕੱਠੇ ਹੋ ਕੇ ਉਹਦਾ ਸਿਰ ਦੇ ਵਿੱਚ ਦਾਤਾਰ ਮਾਰਿਆ, ਬਾਜੂ ਕੱਟੀ ਗਈ ਹੈ, ਹੱਥ ਕੱਟਿਆ ਗਿਆ, ਜੋ ਅੰਮ੍ਰਿਤਸਰ ਦੇ ਫੌਜੀ ਹਸਪੀਟਲ ਵਿੱਚ ਦਾਖਲ ਹੈ। ਉਸ ਟਾਈਮ ਰਾਤ ਨੂੰ 10 ਵਜੇ ਗਿਆ, ਹਸਪੀਟਲ ਦੇ ਵਿੱਚ ਸਟਿਚਿੰਗ ਹੋ ਰਹੀ ਸੀ। ਸੋ ਇਹ ਬਹੁਤ ਨਿੰਦਣਯੋਗ ਗੱਲ ਹੈ, ਕਿਉਂਕਿ ਇੱਕ ਆਰਮੀ ਦਾ ਨੌਜਵਾਨ ਬਾਰਡਰ ਤੇ ਵੀ ਮਾਰ ਖਾਏ, ਪਾਕਿਸਤਾਨ ਦੇ ਬਾਰਡਰ ਤੇ ਵੀ ਮਾਰ ਖਾਏ ਔਰ ਇੱਥੇ ਸਿਵਲ ਪਬਲਿਕ ਕੋਲੋਂ ਵੀ ਮਾਰ ਖਾਏ। ਇਹ ਮੇਰੇ ਨਾਲ ਮੇਰੀ ਟੀਮ ਤੇ ਪ੍ਰਧਾਨ ਮੇਜਰ ਦਿਲਬਾਗ ਸਿੰਘ, ਪ੍ਰੇਮ ਸਿੰਘ ਔਰ ਹੋਰ ਮੇਰੇ ਨਾਲ ਆਪਣੇ ਪਰਮਿੰਦਰ ਸਿੰਘ, ਸਾਰੀ ਮੰਗ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਪੱਕਾ ਠੋਸ ਕੋਈ ਪੁਆਇੰਟ ਚੁੱਕਿਆ ਜਾਵੇ ਤੇ ਟੋਲ ਪਲਾਜ਼ੇ ਨੂੰ ਬਲੈਕ ਲਿਸਟ ਪਾਇਆ ਜਾਏ ਤੇ ਇਹਨਾਂ ਉੱਪਰ ਵੀ ਜੁਰਮਾਨਾ ਕੀਤਾ ਜਾਵੇ। ਇਸੇ ਤਰ੍ਹਾਂ ਜੋ ਹਥਿਆਰਬੰਦ ਇੱਥੇ ਬੰਦੇ ਰੱਖਦੇ ਹਨ, ਕਿਉਂ ਰੱਖਦੇ ਨੇ? ਕਿ ਇਹ ਬੰਦਿਆਂ ਨੂੰ ਜਾਂ ਲੋਕਾਂ ਨੂੰ ਸਿਵਲ ਪਬਲਿਕ ਕੁੱਟਣ ਵਾਸਤੇ ਰੱਖਦੇ ਹਨ ਕਿ ਜਾਂ ਡਿਊਟੀ ਵਾਸਤੇ?
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ Veteran Welfare Organisation India senior vice captain Jaswant Singh. ਅੱਜ ਅਸੀਂ ਇਸ ਲਈ ਇਕੱਠੇ ਹੋਏ ਹਾਂ ਕਿ ਇੱਕ ਨਾਇਕ ਮਨਿੰਦਰ ਸਿੰਘ 117 ਇੰਜੀਨੀਅਰ ਰੈਜੀਮੈਂਟ ਦਾ ਜੋ ਬੱਚਾ ਇੱਥੋਂ ਟੋਲ ਪਲਾਜ਼ੇ ਤੋਂ ਕ੍ਰਾਸ ਕਰ ਰਿਹਾ ਸੀ, ਜਿਸ ਕਾਰਨ ਥੋੜ੍ਹੀ ਸੀ ਇੱਕ ਨੋਰਮਲ ਕਾਰਨ ਇਹਨਾਂ ਟੋਲ ਪਲਾਜ਼ਾ ਵਾਲਿਆਂ ਨੇ ਕੋਈ 10 ਤੋਂ 15 ਇਕੱਠੇ ਹੋ ਕੇ ਉਹਦਾ ਸਿਰ ਦੇ ਵਿੱਚ ਸੱਟ ਹੈ, ਸਿਰ ਦੇ ਵਿੱਚ ਦਾਅ ਮਾਰਿਆ, ਬਾਜੂ ਕੱਟੀ ਗਈ ਆ, ਹੱਥ ਕੱਟਿਆ ਗਿਆ, ਜੋ ਅੰਮ੍ਰਿਤਸਰ ਐਮਐਚ ਦੇ ਵਿੱਚ ਐਡਮਿਟ ਹੈ। ਉਸ ਟਾਈਮ ਰਾਤ ਨੂੰ 10 ਵਜੇ ਗਿਆ, ਜਿਹਦੀ ਵਜ੍ਹਾ ਨਾਲ ਐਮਐਚ ਵਿੱਚ ਓਟੀ ਦੇ ਵਿੱਚ ਸਟਿਚਿੰਗ ਹੋ ਰਹੀ ਸੀ। ਇਸ ਕਰਕੇ ਮੈਨੂੰ ਕਾਫੀ ਇਹਨਾਂ ਦਾ ਬਹੁਤ ਟੋਲ ਪਲਾਜ਼ੇ ਵਾਲਿਆਂ ਦਾ ਬਹੁਤ ਨਿੰਦਣਯੋਗ ਗੱਲ ਹੈ, ਜੋ ਕਿ ਇੱਕ ਆਰਮੀ ਦੇ ਨਾਲ, ਆਰਮੀ ਔਨ ਡਿਊਟੀ ਜਵਾਨ ਦੇ ਨਾਲ ਇਹਨਾਂ ਨੇ ਇਹ ਧੱਕਾ ਕੀਤਾ, ਜੋ ਕਿ ਆਰਮੀ ਜਵਾਨ ਮਾਰ ਖਾਏ, ਚਾਈਨਾ ਦੇ ਬਾਰਡਰ ਤੇ ਵੀ ਮਾਰ ਖਾਏ, ਪਾਕਿਸਤਾਨ ਦੇ ਬਾਰਡਰ ਤੇ ਵੀ ਮਾਰ ਖਾਏ ਔਰ ਉਹ ਇੱਥੇ ਸਿਵਲ ਪਬਲਿਕ ਕੋਲੋਂ ਵੀ ਮਾਰ ਖਾਏ।
ਇਹ ਆਰਮੀ ਦੀ ਇੰਨੀ ਕੁ, ਇਹ ਸਾਡੀ ਇੰਡੀਅਨ ਲੋਕ ਜੋ ਸਿਵਲ ਲੋਕ ਹੈ, ਇਹ ਇੰਡੀਅਨ ਦੇ ਇੰਨੇ ਹੀ ਰਿਸਪੈਕਟ ਕਰਦੇ ਨੇ, ਕਿਉਂਕਿ ਦੋਨੋਂ ਸਾਈਡ ਤੇ ਮਾਰ ਖਾਏ ਜਵਾਨ। ਇੱਥੇ ਸਿਵਲ ਕੋ ਵੀ ਮਾਰ ਖਾਦੇ, ਜਾ ਕੇ ਐਮਐਚ ਦੇ ਵਿੱਚ ਲੋ, ਤੁਹਾਨੂੰ ਫੋਟੋਆਂ ਵੀ ਪਾਈ ਆ ਕੀ ਹਾਲ ਆ, ਔਰ ਬਾਰਡਰ ਤੇ ਵੀ ਇਹ ਮਾਰ ਖਾਏ। ਇਸ ਕਰਕੇ ਬਹੁਤ ਨਿੰਦਣਯੋਗ ਆ। ਜੋ ਮੇਰੇ ਨਾਲ ਮੇਰੀ ਟੀਮ ਸਾਰੀ, ਪ੍ਰੈਜ਼ੀਡੈਂਟ ਸੂਬੇਦਾਰ ਮੇਜਰ ਦਿਲਬਾਗ ਸਿੰਘ, ਪ੍ਰੇਮ ਸਿੰਘ ਔਰ ਹੋਰ ਮੇਰੇ ਨਾਲ ਆਪਣੇ ਪਰਮਿੰਦਰ ਸਿੰਘ, ਪਰ ਸਾਰੇ ਪ੍ਰਸ਼ਾਸਨ ਕੋਲ ਮੰਗ ਕਰਨਾ ਚਾਹੁੰਦੇ ਆ ਕਿ ਇਹਨਾਂ ਦੇ ਉੱਤੇ ਪੱਕਾ ਠੋਸ ਕੋਈ ਪੁਆਇੰਟ ਚੁੱਕਿਆ ਜਾਵੇ, ਜੋ ਇਹ ਟੋਲ ਪਲਾਜ਼ੇ ਨੂੰ ਬਲੈਕ ਲਿਸਟ 'ਚ ਪਾਇਆ ਜਾਏ ਔਰ ਜਿੱਦਾਂ ਮੇਰਠ ਦੇ ਵਿੱਚ ਜੁਰਮਾਨਾ ਕੀਤਾ ਗਿਆ ਸੀ, ਇਸੇ ਤਰ੍ਹਾਂ ਜੁਰਮਾਨਾ ਕੀਤਾ ਜਾਵੇ, ਜੋ ਕਿ ਅਗਲੇ, ਕਿਉਂਕਿ ਜੋ ਹਥਿਆਰਬੰਦ ਇੱਥੇ ਬੰਦੇ ਰੱਖਦੇ, ਕਿਉਂ ਰੱਖਦੇ ਨੇ?
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਜੀ?
ਇਹ ਬੰਦਿਆਂ ਨੂੰ, ਲੋਕਾਂ ਨੂੰ, ਸਿਵਲ ਪਬਲਿਕ ਨੂੰ ਕੱਟਣ ਵਾਸਤੇ ਰੱਖਦੇ ਨੇ ਕਿ ਜਾਂ ਆਪ ਜੇ ਡਿਊਟੀ ਵਾਸਤੇ ਰੱਖੇ ਆ? ਜੇ ਹੋਇਆ ਉਸ ਕਿਸੇ ਢੰਗ ਨਾਲ ਵੀ ਹੋ ਸਕਦਾ ਸੀ, ਬਾਤਚੀਤ ਨਾਲ ਵੀ ਹੋ ਸਕਦਾ ਸੀ। ਜੇ ਆਰਮੀ ਦਾ ਜਵਾਨ ਵਧੀਕੀ ਵੀ ਕਰਦਾ ਹੈ ਕੋਈ, ਤਾਂ ਪ੍ਰਸ਼ਾਸਨ ਨੂੰ ਬੁਲਾਓ, ਪੁਲਿਸ ਨੂੰ ਬੁਲਾਓ, ਉਹ ਸੀਐਮਪੀ ਦੇ ਅੰਡਰ ਦਿਓ। ਇਹ ਥੋੜ੍ਹਾ ਹੋ ਸਕਦਾ ਕਿ ਉਹਦਾ ਕੱਟ ਦਿਓ। ਜੇ ਬਾਈ ਚਾਂਸ ਕਿਰਪਾਨ ਸਿਰ ਦੇ ਵਿੱਚ ਵੱਜ ਜਾਂਦੀ, ਮੁੰਡਾ ਬਰਬਾਦ ਹੋ ਜਾਂਦਾ। ਇੱਕ ਆਰਮੀ ਦਾ ਜਵਾਨ ਤਿਆਰ ਕਰਨ ਵਾਸਤੇ ਕਿੰਨਾ ਪੈਸਾ ਲੱਗਦਾ ਹੈ? ਇੱਕ ਨਾਰਮਲ ਬੰਦਾ ਮਾਰ ਕੇ ਸੁੱਟ ਦੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਮੁਖਤਾਰ ਸਿੰਘ ਜੀ।
ਹਾਂਜੀ, ਕੱਲ੍ਹ ਜਿਹੜੀ ਪਰਸੋਂ ਜਿਹੜੀ ਘਟਨਾ ਹੋਈ ਹੈ, ਕੀ ਘਟਨਾ ਹੈ?
ਤੇ ਘਟਨਾ ਸਰ, ਅੰਮ੍ਰਿਤਸਰ ਤੋਂ ਆ ਰਹੇ ਸੀਗੇ, ਮੇਰਾ ਬੇਟਾ ਮਨਿੰਦਰਜੀਤ ਸਿੰਘ ਫੌਜੀ ਆ, ਔਨ ਡਿਊਟੀ ਆ, ਤੇ ਟੋਲ ਪਲਾਜ਼ੇ ਵਾਲਿਆਂ ਦੇ ਨਾਲ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਨਿੱਕੀ ਮੋਟੀ ਗੱਲ ਤੋਂ, ਤੇ ਉਹਨਾਂ ਨੇ ਮਤਲਬ ਇਹਨੇ ਤਲਵਾਰਾਂ ਮਾਰੀਆਂ ਇਹਨਾਂ ਦੇ ਸਿਰ ਦੇ ਵਿੱਚ ਟੋਲ ਪਲਾਜ਼ੇ ਵਾਲਿਆਂ ਨੇ, ਤੇ ਮਤਲਬ ਜ਼ਖਮੀ ਕਰਤਾ ਉਹਨੂੰ ਤੇ ਗੰਭੀਰ ਸੱਟਾਂ ਲੱਗੀਆਂ।
ਗੱਲ ਕੀ
ਕੀ ਕਾਰਨ, ਕੋਈ ਝਗੜਾ ਹੋਇਆ, ਕੀ ਕਾਰਨ ਸੀ?
ਨਹੀਂ, ਨਿੱਕੀ ਮੋਟੀ ਗੱਲ ਤੇ ਕੋਈ ਉਹਦੇ ਵੱਲੋਂ ਤੇ ਕੋਈ ਕਾਰਵਾਈ ਨਹੀਂ, ਕੋਈ ਗੱਲਬਾਤ ਨਹੀਂ ਹੋਈ। ਇਹਨਾਂ ਨੇ ਅੰਦਰੋਂ ਫੜ ਕੇ ਉਹਦੇ ਇਹ ਕਾਲਰ ਤੋਂ ਖਿੱਚ ਕੇ ਉਹਦੇ ਬਟਨ ਬੁਟਨ ਤੋੜਤੇ ਤੇ ਉਹਦੀ ਵਜ੍ਹਾ ਨਾਲ ਤੂੰ ਤੂੰ ਮੈਂ ਮੈਂ ਤੋਂ ਬਾਅਦ 'ਚ ਇਹਨਾਂ ਨੇ 15-20 ਜਣੇ ਇਕੱਠੇ ਹੋ ਗਏ, ਤਲਵਾਰਾਂ ਦੇ ਨਾਲ ਹਮਲਾ ਕੀਤਾ ਉਹਦੇ ਉੱਤੇ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ। ਟੋਲ ਪਲਾਜ਼ੇ ਦੇ ਜੋ ਵੀ ਹੈਗੇ ਇੱਥੇ ਸੀਨੀਅਰ ਵਗੈਰਾ, ਉਹਨਾਂ ਨੂੰ ਪੁੱਛਿਆ ਜਾਵੇ ਵੀ ਇਹ ਕਿਉਂ ਮਤਲਬ ਇਹ ਤਲਵਾਰਾਂ ਵਾਲੇ ਬੰਦੇ ਜਿਹੜੇ ਰੱਖੇ ਆ, ਕਾਹਦੇ ਵਾਸਤੇ ਰੱਖੇ ਗਏ ਆ? ਹਾਂਜੀ।
ਹਾਂਜੀ ਸਰ, ਜਿਹੜੇ ਪਰਸੋਂ ਇੱਕ ਫੌਜੀ ਨਾਲ ਟੋਲ ਪਲਾਜ਼ੇ ਤੇ ਕੁੱਟਮਾਰ ਹੋਈ ਹੈ, ਉਹਦੇ ਬਾਰੇ।
ਹਾਂਜੀ, ਇਹ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਸ਼ਾਮ ਨੂੰ ਫੌਜੀ ਆਪਣੇ ਕਾਰ ਦੇ ਉੱਤੇ ਦੋ ਤਿੰਨ ਦੋਸਤਾਂ ਦੇ ਨਾਲ ਅੰਮ੍ਰਿਤਸਰ ਤੋਂ ਇੱਧਰ ਨੂੰ ਆ ਰਹੇ ਸੀ ਜੰਡਿਆਲੇ। ਉੱਥੇ ਪਿਆਰ ਬੱਸ ਲੱਗੀ ਸੀ, ਪਿਆਰ ਬੱਸ ਦੇ ਉਹਨਾਂ ਦੇ ਨਾਲ ਆਪਸ ਵਿੱਚ ਟੋਲ ਵਾਲਿਆਂ ਦੇ ਨਾਲ ਝਗੜਾ ਹੋ ਰਿਹਾ ਸੀ। ਇਹ ਪਿੱਛੇ ਸੀ। ਜੋ ਇਹਨਾਂ ਦੀ FIR ਦੇ ਮੁਤਾਬਕ ਅਸੀਂ FIR ਕਰ ਦਿੱਤੀ ਹੈ ਇਹਨਾਂ ਦੇ ਬਿਆਨ ਤੇ। ਬਿਆਨ ਮੁਤਾਬਕ ਉਹਨਾਂ ਨੇ ਕਿਹਾ ਵੀ ਟੋਲ ਵਾਲਿਆਂ ਨੇ ਵਾਪਸ ਜਾਣ ਨੂੰ ਕਿਹਾ, ਉਹ ਕਹਿੰਦੇ ਸਾਡੀ ਗੱਡੀ ਜਿਹੜੀ ਆ ਪਿੱਛੇ ਨਹੀਂ ਹੋ ਸਕਦੀ, ਪਿੱਛੇ ਜਾਮ ਲੱਗਾ ਹੈ। ਉੱਥੋਂ ਹੀ ਇਹਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਤੇ ਇਹਦੇ ਵਿੱਚ ਦੋ ਜੋ ਨਿਹੰਗ ਸਿੰਘ ਬਾਣੇ ਦੇ ਵਿੱਚ ਸੀਗੇ ਬੰਦੇ, ਇਹ ਹੈਗੇ ਆ ਅੰਮ੍ਰਿਤਪਾਲ ਸਿੰਘ ਪੁੱਤਰ ਮੇਜਰ ਸਿੰਘ ਤੇ ਬਚਿੱਤਰ ਸਿੰਘ ਪੁੱਤਰ ਰਵੇਲ ਸਿੰਘ। ਇਹਨਾਂ ਨੇ ਫਿਰ ਇਹਨਾਂ ਦੇ ਕਿਰਪਾਨਾਂ ਮਾਰੀਆਂ, ਉਹ ਅਸੀਂ ਪਰਚਾ 307 ਦੇ ਵਿੱਚ ਦਰਜ ਕਰ ਲਿਆ।
ਤੇ ਤਫਤੀਸ਼ ਜਾਰੀ ਹੈ।
ਸਰ, ਆਏ ਦਿਨ ਇੱਥੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ, ਇਹਨਾਂ ਨਿਹੰਗ ਸਿੰਘਾਂ ਵੱਲੋਂ ਕੀਤਾ ਜਾਂਦਾ, ਕੋਈ ਨਾ ਕੋਈ ਮਤਲਬ ਅਟੈਕ ਕੀਤਾ ਜਾਂਦਾ ਕਿੰਨਾ ਕਿ
ਬਿਲਕੁਲ ਬਿਲਕੁਲ, ਇਹ ਜੋ ਮੇਰੇ ਤਾਂ ਹੁਣ ਧਿਆਨ ਦੇ ਵਿੱਚ ਆਇਆ, ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਪਾਵਾਂਗੇ ਤੇ ਜਿਹੜੇ ਜਥੇਬੰਦੀ ਨਾਲ ਰਿਲੇਟਡ ਆ, ਉਹ ਜਿਹੜੇ ਉਹਨਾਂ ਦੇ ਮੁਖੀ ਹੈਗੇ ਆ, ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ, ਕਿਉਂਕਿ ਨਿਹੰਗ ਸਿੰਘ ਤਾਂ ਕੋਈ ਇੱਥੇ ਮੇਰੇ ਹਿਸਾਬ ਦੇ ਨਾਲ ਕੋਈ ਡਿਊਟੀ ਤੇ ਹੈ ਨਹੀਂ।
ਸਰ, ਟੋਲ ਪਲਾਜ਼ਿਆਂ ਵਾਲੇ ਬਾਰ-ਬਾਰ ਮਤਲਬ ਇਹ ਜਿਹੜੇ ਕਿਉਂ ਇਹ ਜਿਹੇ ਹਥਿਆਰਬੰਦਾਂ ਨੂੰ ਰੱਖਦੇ, ਕੀ ਕਾਰਨ ਕੀ ਹੈ?
ਨਹੀਂ, ਕੋਈ ਗੱਲ ਨਹੀਂ ਜੀ, ਬਿਲਕੁਲ ਪਰਚਾ ਅਸੀਂ ਰਜਿਸਟਰਡ ਕਰਤਾ, ਸਾਰਿਆਂ ਦੀ ਅਰੈਸਟ ਪਾਵਾਂਗੇ ਇਹਦੇ ਵਿੱਚ।